A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸੋ ਅੰਤਰਰਾਸ਼ਟਰੀ ਜੋ ਮਹਿਲਾ ਦਿਵਸ ਹੈ, ਪੂਰੇ ਵਿਸ਼ਵ ਦੇ ਵਿੱਚ ਮਨਾਇਆ ਜਾਂਦਾ ਹੈ, ਪੂਰੀ ਦੁਨੀਆ ਦੇ ਵਿੱਚ ਇਹ ਮਹਿਲਾ ਦਿਵਸ ਮਨਾਇਆ ਜਾਂਦਾ ਹੈ। ਸੋ ਪਿੰਡ ਕਕਰਾਲੀ ਦੇ ਵਿੱਚ ਵੀ ਅੱਜ ਇਹ ਜੋ ਮਹਿਲਾ ਦਿਵਸ ਮਨਾਇਆ ਗਿਆ ਹੈ, ਜੋ ਜਲ ਸਪਲਾਈ ਅਤੇ ਸੈਨੀਟੇਸ਼ਨ ਵਿਭਾਗ ਹੈ, ਸੋ ਇਹਨਾਂ ਦੇ ਵੱਲੋਂ ਪਿੰਡ ਕਕਰਾਲੀ ਦੇ ਵਿੱਚ ਪਿੰਡ ਦੇ ਪੰਚਾਇਤ ਦੇ ਸਹਿਯੋਗ ਦੇ ਨਾਲ ਇਹ ਅੱਜ ਮਹਿਲਾ ਦਿਵਸ ਮਨਾਇਆ ਗਿਆ ਹੈ। ਤੇ ਤੁਹਾਨੂੰ ਇੱਥੋਂ ਦੀਆਂ ਪੂਰੀਆਂ ਝਲਕੀਆਂ ਦਿਖਾਉਂਦੇ ਹਾਂ ਅਤੇ ਗੱਲਬਾਤ ਵੀ ਕਰਦੇ ਹਾਂ।
ਸਾਹਿਬ, ਪੰਚ ਸਾਹਿਬ, ਬਾਬਾ ਜੀ ਜਸਵੀਰ ਸਿੰਘ ਅਤੇ ਮੇਰੇ ਸਾਰੇ ਪਿੰਡ ਦੇ ਨਗਰ ਨਿਵਾਸੀ, ਅੱਜ ਅੱਜ ਅਸੀਂ ਇੱਥੇ ਸਾਰੇ ਸਮੁੱਚੇ ਰੂਪ ਵਿੱਚ ਇਕੱਤਰਤਾ ਹੋ ਕੇ ਮਹਿਲਾ ਦਿਵਸ ਦੇ ਮੌਕੇ ਤੇ ਜਲ ਸਪਲਾਈ ਅਤੇ ਸੈਨੀਟੇਸ਼ਨ ਵਿਭਾਗ ਵੱਲੋਂ ਕਰਵਾਏ ਜਾ ਰਹੇ ਇਸ ਸੁਨਹਿਰੇ ਮੌਕੇ ਨੂੰ ਕਾਮਯਾਬ ਬਣਾਉਣ ਲਈ ਇਕੱਠੇ ਹੋਏ ਹਾਂ।
ਇੱਥੇ ਸਾਡੇ ਪਹੁੰਚੇ ਹੋਏ ਸਾਰੇ ਸਰਪੰਚ ਸਾਹਿਬਾਨ, ਪਿੰਡ ਦੇ ਮੇਰੇ ਹੋਰ ਵੀ ਪਤਵੰਤੇ ਸੱਜਣ ਹੈ, ਮੈਂ ਸਾਰਿਆਂ ਨੂੰ ਸਭ ਦਾ ਇੱਥੇ ਅੱਜ ਵੂਮਨ ਇੰਪਾਵਰਮੈਂਟ ਡੇ ਤੇ ਜੀ ਆਇਆਂ ਆਖਦੀ ਹਾਂ। ਮੈਂ ਕੀ ਕਹਿਣਾ ਚਾਹੁੰਦੀ ਹਾਂ, ਜੋ ਸਾਡਾ ਡਿਪਾਰਟਮੈਂਟ ਹੈ, ਰੂਰਲ ਡਿਪਾਰਟਮੈਂਟ ਹੈ ਨਾ, ਇਹਦੇ ਵਿੱਚ ਕੀ ਹੈ ਕਿ ਸਰਕਾਰ ਨੇ ਹੁਣ ਪੰਜਾਹ ਪਰਸੈਂਟ I think ladies ਨੂੰ ਕੋਟਾ ਦਿੱਤਾ ਹੈ ਕਿ ਤੁਸੀਂ ਪੰਚ ਸਰਪੰਚ ਤੁਸੀਂ ਖੜ ਸਕਦੇ ਆ। ਬਟ ਜਿੰਨਾ ਮੈਂ ਐਜ਼ ਅ ਪੰਚਾਇਤ ਸੈਕਟਰੀ ਦੇਖਦੀ ਹਾਂ ਕਿ ਲੇਡੀਜ਼ ਹੈ ਜਿਹੜੀਆਂ, ਉਹ ਬੈਕ ਐਂਡ ਤੇ ਹੁੰਦੀਆਂ ਆ ਐਂਡ ਜਾਂ ਉਹਨਾਂ ਦੇ ਹਸਬੈਂਡ ਹੁੰਦੇ ਆ ਜਾਂ ਕੋਈ ਹੋਰ ਥਰਡ ਪਰਸਨ ਉਹਨਾਂ ਦੀ ਜਗ੍ਹਾ ਤੇ ਕੰਮ ਕਰਦਾ ਹੈ ਨਾ। ਤੁਸੀਂ ਵੀ I think ਏਦਾਂ ਹੀ ਦੇਖਦੇ ਹੋ, ਹੈ ਨਾ? ਪਰ ਜੇ ਲੇਡੀਜ਼ I think ਕੁਝ ਕੰਮ ਕਰਨਗੀਆਂ ਹੀ ਨਹੀਂ, ਉਹਨਾਂ ਨੂੰ ਪਤਾ ਹੀ ਨਹੀਂ ਲੱਗੂਗਾ ਤੇ ਮੈਂ ਕੀ ਪੜ੍ਹਨਾ ਹੈ। ਉਹਨੂੰ ਥੋੜਾ ਜਿਹਾ ਮਤਲਬ ਇੰਨਾ ਇੰਡੀਪੈਂਡੈਂਟ ਹੋ ਲੈਣ ਦਿਓ ਕਿ ਉਹ ਅੱਗੇ ਜਾ ਕੇ ਕਿਸੇ ਦੇ ਅੱਗੇ ਹੱਥ ਨਾ ਅੱਡੇ। ਸਹਿਮਤ ਹੋ, ਹੈ ਨਾ? ਮੈਂ ਮੈਂ ਬਹੁਤ ਮੈਂ ਦੇਖਦੀ ਵੀ ਹਾਂ ਔਰ ਮੈਂ ਸੋਚਦੀ ਵੀ ਹਾਂ ਕਿ ਇੰਨੀ ਛੋਟੀ ਏਜ ਦੇ ਵਿੱਚ ਤੁਸੀਂ ਵਿਆਹ ਦਿੰਦੇ ਆ ਬੱਚਿਆਂ ਨੂੰ, ਉਹਨਾਂ ਨੂੰ ਪਤਾ ਵੀ ਨਹੀਂ ਹੁੰਦਾ ਗਾ ਕਿ ਅਸੀਂ ਅੱਗੇ ਜਾ ਕੇ ਕਰਨਾ ਕੀ ਹੈ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰਾ ਨਾਮ ਕਿਰਤ ਕੌਰ ਹੈ। ਮੇਰੇ ਵੱਲੋਂ ਵੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੇਰਾ ਨਾਮ ਸੋਨਮ ਹੈ। ਅੱਜ ਦੇ ਸਮੇਂ ਵਿੱਚ ਜਿਵੇਂ ਤੁਸੀਂ ਸੁਣਿਆ ਹੀ ਹੋਊਗਾ ਕਿ ਅਖਬਾਰਾਂ ਦੇ ਵਿੱਚ ਜਿਹੜੀਆਂ ਨਵੀਂ ਨਵੀਆਂ ਖਬਰਾਂ ਸੁਣਦੇ ਹਾਂ ਕਿ ਕਿਵੇਂ ਕੁੜੀਆਂ ਦੇ ਅਪਰਾਧਾਂ ਦੀ, ਇਹਨਾਂ ਖਬਰਾਂ ਨੂੰ ਸੁਣ ਕੇ ਸਾਨੂੰ ਇਹ ਲੱਗਦਾ ਹੈ ਕਿ ਸਾਨੂੰ ਆਪਣਾ ਬਚਾਅ ਜਿਹੜਾ ਉਹ ਖੁਦ ਕਰਨਾ ਚਾਹੀਦਾ ਹੈ। ਸਾਨੂੰ ਆਪਣਾ ਜਿਹੜਾ ਬਚਾਅ ਖੁਦ ਕਰਨਾ, ਸੈਲਫ ਡਿਫੈਂਸ ਜਿਹੜਾ ਖੁਦ ਕਰਨਾ ਚਾਹੀਦਾ ਹੈ। ਤੇ ਅੱਜ ਦੀ ਵੱਧਦੀ ਟੈਕਨੋਲੋਜੀ ਦੇ ਵਿੱਚ ਵੀ ਅਸੀਂ ਬਹੁਤ ਸੁਣਦੇ ਹਾਂ ਕਿ ਕਿਸ ਤਰ੍ਹਾਂ ਕੁੜੀਆਂ ਨਵੇਂ ਨਵੇਂ ਪੱਧਰ ਤੇ ਜਾ ਕੇ ਨਵੀਂ ਨਵੀਂ ਸਿੱਖਿਆ ਪ੍ਰਾਪਤ ਕਰਕੇ ਅੱਗੇ ਵਧਦੀਆਂ ਹਨ ਅਤੇ ਕਿਸ ਤਰ੍ਹਾਂ ਉਹ ਬਚਾਅ ਕਰਦੀਆਂ ਹਨ।
ਜਿਵੇਂ ਕਿ ਮੈਂ ਤੁਹਾਡੇ ਨਾਲ ਅੱਜ ਥੋੜ੍ਹੀ ਗੱਲਾਂ ਸਾਂਝੀ ਕਰਾਂਗੀ। ਜਿਵੇਂ ਕਿ ਅੱਜ ਦੀ ਜਿਹੜੀ ਯੂਥ ਜਨਰੇਸ਼ਨ ਆ, ਉਹ 'ਚ ਟੈਕਨੋਲੋਜੀ ਬਹੁਤ ਵੱਧ ਗਈ ਹੈ, ਪਰ ਸਿਰਫ ਪੇਰੈਂਟਸ ਕਿਆ ਕਰ ਰਹੇ ਹੈ, ਉਹਨਾਂ ਨੂੰ ਜਿਹੜੀ ਟੈਕਨੋਲੋਜੀ ਨਵੀਂ ਆ ਰਹੀ ਹੈ, ਬਸ ਉਹ ਪ੍ਰੋਵਾਈਡ ਕਰ ਰਹੇ। ਉਹ ਇਹ ਨਹੀਂ ਦੇਖ ਰਹੇ ਕਿ ਵੀ ਸਾਡਾ ਜਿਹੜਾ ਬੱਚਾ ਹੈ, ਉਹ ਦਿਨ 'ਚ ਕਿੰਨੇ ਦਿਨ ਫੋਨ ਦੇਖਦਾ ਹੈ, ਜਾਂ ਜਿੰਨੇ ਦਿਨ ਜਿੰਨੇ ਟਾਈਮ ਉਹ ਫੋਨ ਦੇਖਦਾ ਹੈ, ਕਿਆ ਉਨੇ ਟਾਈਮ ਉਹ ਆਪਣੀ ਕੋਈ ਫਿਜ਼ੀਕਲ ਐਕਟੀਵਿਟੀ ਕਰੇ, ਜਿਹਦੇ ਨਾਲ ਉਹਦਾ ਸਰੀਰ ਹੈ ਉਹ ਠੀਕ ਰਹੇ।
ਪਾਵਰਫੁਲ ਹੋਣੇ ਚਾਹੀਦੇ, ਠੀਕ ਹੈ ਜੀ। ਮੈਂਟਲੀ ਤੌਰ ਤੇ ਵੀ ਤੁਹਾਨੂੰ ਸਮਾਜ ਦੇ ਵਿੱਚ ਕਿਸ ਤਰ੍ਹਾਂ ਦੇ ਚੈਲੰਜ ਆਉਂਦੇ ਆ, ਤੁਸੀਂ ਆਪਣੇ ਘਰ ਤੋਂ ਕਿੱਦਾਂ ਸ਼ੁਰੂਆਤ ਕਰਦੇ ਹੋ, ਠੀਕ ਹੈ ਜੀ। ਹੁਣ ਅਸੀਂ ਆ ਅਸੀਂ ਵਰਕਿੰਗ ਵੂਮੈਨ ਹਾਂ। ਮੈਂ ਆਂਗਣਵਾੜੀ ਵਰਕਰ ਵੀ ਹਾਂ ਇੱਕ, ਮੈਂ ਪ੍ਰਾਈਵੇਟ ਵਰਕ ਵੀ ਕਰਦੀ ਹਾਂ, ਮੈਂ ਫੀਲਡ ਦੇ ਵਿੱਚ ਵੀ ਜਾਂਦੀ ਹਾਂ, ਮੈਂ ਸਕੂਲਸ ਦੇ ਵਿੱਚ ਵੀ ਜਾਂਦੀ ਹਾਂ ਮੈਂ।
ਪੀਐਚ ਪਾਣੀ ਪੰਜਾਬੀ ਪਾਣੀ। ਪੀਐਚ ਵੈਲਿਊ ਦੱਸੋ ਕਿੰਨੀ ਹੈ?
ਆਪਣੇ ਸਰੀਰ ਦਾ ਕਿੰਨਾ ਹਿੱਸਾ ਪਾਣੀ ਹੈ? ਹਾਂਜੀ, ਸੱਤਰ ਪਿੱਛੇ ਪਚੱਤਰ। ਹਾਂਜੀ, ਹੋਰ ਕਿਹਨੇ ਹੱਥ ਖੜਾ ਕੀਤਾ? ਸੱਤਰ। ਹੋਰ ਕਿੰਨੇ ਆ ਸੱਤਰ ਵਾਲੇ? ਹਾਂਜੀ, ਸਾਰੇ ਸੱਤਰ ਵਾਲੇ ਇਹ? ਤੁਸੀਂ ਪਚੱਤਰ ਕਹਿੰਦੇ, ਸੱਤਰ ਤੁਸੀਂ ਕਹਿਣਾ, ਤੁਸੀਂ ਸੱਤਰ। ਹਾਂਜੀ, ਹੁਣ ਦੱਸੋ ਵਾਟਰ ਸਪਲਾਈ ਵਾਲੇ ਮੈਡਮ। ਹਾਂਜੀ, ਐਸਡੀਐਮ ਸਾਹਿਬ, ਤੁਹਾਡੇ ਹਿਸਾਬ ਨਾਲ ਵੀ ਸੱਤਰ ਹੈ। ਚਲੋ ਫਿਰ ਸੱਤਰ ਹੈ ਜੀ, ਐਸਡੀਐਮ ਸਾਹਿਬ ਵੀ ਕਹਿ ਰਹੇ ਹੈ, ਤਾਂ ਵਿਨਰ ਹੈ ਉਹ ਵਾਲੇ। ਕੀ ਨਾਮ ਹੈ ਤੁਹਾਡਾ? ਠੀਕ ਹੈ ਮੈਡਮ, ਨੋਟ ਕਰ ਲਿਓ ਤੁਸੀਂ, ਹੈ ਨਾ?
ਹਾਂਜੀ, ਇੱਕ ਮਿੰਟ।
ਅੱਗੇ ਹੈ ਕਿ ਵਿਸ਼ਵ ਜਲ ਦਿਵਸ ਕਦੋਂ ਮਨਾਇਆ ਜਾਂਦਾ ਹੈ? ਜਲ ਦਿਵਸ, ਵਿਸ਼ਵ ਜਲ ਦਿਵਸ ਕਦੋਂ ਮਨਾਇਆ ਜਾਂਦਾ ਹੈ?
ਹਾਂਜੀ ਹਾਂਜੀ, ਬਿਲਕੁਲ ਠੀਕ ਹੈ। ਬੱਚੀ ਨੇ ਦੱਸਿਆ ਬਾਈ ਮਾਰਚ, ਠੀਕ ਹੈ। ਕੀ ਨਾਮ ਹੈ ਤੁਹਾਡਾ? ਮੈਡਮ, ਨਾਮ ਨੋਟ ਕਰ
ਕੀ ਨਾਮ ਹੈ? ਹਰਸਿਮਰਨ।
ਵਾਟਰ ਮੈਨ ਆਫ ਇੰਡੀਆ ਕਿਸ ਨੂੰ ਕਿਹਾ ਜਾਂਦਾ ਹੈ? ਵਾਟਰ ਮੈਨ ਆਫ ਇੰਡੀਆ। ਹਾਂਜੀ, ਕੋਈ?
ਆਪਸ਼ਨਾਂ ਬੋਲ ਦਿੰਦੇ ਅਸੀਂ ਉਹਦੇ ਵਿੱਚ ਸਿਲੈਕਟ ਕਰ ਲਓ।
Doctor Naresh Chandra, doctor Mahadev, Shri Rajinder Singh Rana, K N Rao.
Rajinder Singh Rana.
ਹਾਂਜੀ, ਠੀਕ ਹੈ ਬਿਲਕੁਲ।
ਡਾਕਟਰ ਰਜਿੰਦਰ ਸਿੰਘ ਰਾਣਾ।
ਹਾਂਜੀ ਹਾਂਜੀ, ਠੀਕ ਹੈ।
ਕੀ ਨਾਮ ਹੈ ਜੀ? ਨਾਮ
ਹੁਣ ਤੁਹਾਡੇ ਚੋਂ
ਨਾਮ ਦੱਸੋ, ਨਾਮ।
ਪਰਵਿੰਦਰ।
ਪਰਮਿੰਦਰ।
ਕੋਈ ਪਾਣੀ ਤੇ ਕੋਈ ਵੀ ਲੇਡੀ ਹੈ ਜਿਹੜੀ ਪਾਣੀ ਤੇ ਬੋਲੀ ਅਹ, ਸਾਨੂੰ ਸੁਣਾ ਸਕਦੀ ਹੈ, ਅੱਗੇ ਆ ਕੇ ਇੱਥੇ ਬੋਲੀ ਸੁਣਾਊਗੀ ਕੋਈ ਵੀ। ਪਾਣੀ ਨਾਲ ਰਿਲੇਟਡ ਬੋਲੀ, ਉਹਦੇ ਚ ਪਾਣੀ ਆਉਣਾ ਚਾਹੀਦਾ। ਬੋਲੀ ਕੋਈ ਮਰਜ਼ੀ ਸੁਣਾ ਲਓ।
ਆਉਂਦੀ ਆ, ਆ ਜਾਓ।
ਪ੍ਰਾਈਜ਼ ਵੀ ਦੇਣਾ ਬੈਂਕ ਬੈਲੈਂਸ ਸੁਣਾ ਦਿਓ। ਆ ਜਾਓ ਕਲਪਨਾ ਮੈਡਮ।
ਆਜੋ ਵੀ ਆਜੋ, ਮਲਕੀ ਘਰ ਦੀ YouTube ਦੇ ਉੱਤੇ ਪਾਣੀ।
ਪਹਿਲਾਂ ਸਾਰੇ ਇਹਨਾਂ ਦੀ ਕਲੈਪਿੰਗ ਕਰੋ ਕਿ ਬਹੁਤ ਵੱਡੀ ਗੱਲ ਹੈ, ਪਾਣੀ ਸੁੱਟ ਕੇ ਇੱਦਾਂ ਇਹਨਾਂ ਨੇ ਕੌਨਫੀਡੈਂਸ ਦਿਖਾਇਆ, ਇੱਥੇ ਆਏ ਹੈ।
ਪਾਣੀ ਬਾਹਰ ਬੰਨੇ ਦੀਏ ਮਾਏ, ਬਨਾ ਬੰਨੀ ਬਾਰੇ ਤੜਾ, ਸੁੱਖਾ ਸੁੱਖ ਦੀ ਨੂੰ ਇਹ ਦਿਨ ਆਏ, ਬਨਾ ਬੰਨੀ ਬਾਰ ਕੜਾ।
ਬਹੁਤ ਵਧੀਆ। ਨਾਮ ਕੀ ਸੀ ਤੁਹਾਡਾ? ਦਲਵਿੰਦਰ ਕੌਰ। ਦਲਵਿੰਦਰ ਕੌਰ।
ਦਲਵਿੰਦਰ।
ਕੁਲਵਿੰਦਰ। ਦਲਵਿੰਦਰ ਕਕਰਾਲੀ।
ਸਾਡੇ ਸਰੀਰ ਦੇ ਕਿਸ ਹਿੱਸੇ ਵਿੱਚ ਪਾਣੀ ਦੀ ਮਾਤਰਾ ਜ਼ਿਆਦਾ ਹੁੰਦੀ ਹੈ? ਹਾਂਜੀ, ਦੇ ਰਿਸੋਰਸਸ ਕਿਹੜੇ ਦੇਸ਼ 'ਚ ਜ਼ਿਆਦਾ ਪਾਏ ਜਾਂਦੇ ਆ? ਕਿਹੜਾ ਦੇਸ਼ ਹੈ ਜਿੱਥੇ ਤਾਜ਼ਾ ਪਾਣੀ ਜ਼ਿਆਦਾ ਹੈ? ਹੱਥ ਖੜਾ ਕਰੋ ਜੀ। ਐਵੇਂ ਪੰਜਾਬ 'ਚ? ਆਂਟੀ, ਪੰਜਾਬ ਦਾ ਸਾਡਾ ਸਟੇਟ ਹੈ, ਦੇਸ਼ ਤਾਂ ਬਣਿਆ ਹੀ ਨਹੀਂ, ਪਹਿਲਾਂ ਸੀਗਾ ਦੇਸ਼। ਹਾਂਜੀ, ਹੋਰ ਆਪਸ਼ਨ ਦੇ ਦਿੰਦੇ ਆ ਕਿ ਇੰਡੀਆ, ਯੂਕੇ, ਇੰਡੋਨੇਸ਼ੀਆ, ਬ੍ਰਾਜ਼ੀਲ। ਕੌਣ ਕਹਿ ਰਿਹਾ ਬ੍ਰਾਜ਼ੀਲ? ਕਿਹਨੇ ਫੋਨ ਤੇ ਸਰਚ ਕੀਤਾ ਹੈ?
ਅੱਛਾ, ਠੀਕ ਹੈ ਮੈਡਮ, ਉਹਨਾਂ ਦੇ ਹੀ ਹੈ।
ਨਾਮ ਦੱਸੋ ਜੀ। ਪਰਮਿੰਦਰ।
ਠੀਕ ਹੈ ਜੀ, ਚਲੋ ਠੀਕ ਹੈ ਜੀ। ਜਿਨ੍ਹਾਂ ਨੇ ਪਾਰਟਿਸਿਪੇਟ ਕੀਤਾ, ਚਾਹੇ ਗਲਤ ਦੱਸਿਆ ਸਹੀ, ਬਹੁਤ ਵਧੀਆ ਗੱਲ ਹੈ ਕਿ ਤੁਸੀਂ ਪਾਰਟਿਸਿਪੇਸ਼ਨ ਦਿਖਾਈ ਹੈ ਆਪਣੀ। ਥੋੜੇ ਤੁਹਾਨੂੰ ਵੀ ਨੌਲੇਜ ਹੋਈ ਹੈ, ਸਾਨੂੰ ਵੀ ਸਿੱਖਣ ਨੂੰ ਮਿਲਦਾ ਹੈ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਵਾਟਰ ਸਪਲਾਈ ਤੇ ਸੈਨੀਟੇਸ਼ਨ, ਪਾਣੀ ਨੂੰ ਅਸੀਂ ਕਿੱਦਾਂ ਬਚਾਉਣਾ ਹੈ, ਅਸੀਂ ਆਪਣੇ ਆਲੇ ਦੁਆਲੇ ਨੂੰ ਕਿੱਦਾਂ ਸਾਫ਼ ਸੁਥਰਾ ਰੱਖਣਾ ਹੈ। ਅਸੀਂ ਸੋਲਿਡ ਤੇ ਜਿਹੜੇ ਲਿਕੁਇਡ ਵੇਸਟ ਮੈਨੇਜਮੈਂਟ ਸਾਡੇ ਪਿੰਡਾਂ 'ਚ ਬਣ ਚੁੱਕੇ ਨੇ, ਉਹਨਾਂ ਨੂੰ ਅਸੀਂ ਬਣਾਉਣਾ ਤਾਂ ਸੌਖਾ ਹੈ, ਉਸ ਤੋਂ ਬਾਅਦ ਰੱਖ ਰਖਾਅ ਉਹਨਾਂ ਦਾ ਕਿਵੇਂ ਕਰਨਾ ਹੈ। ਜਿਵੇਂ ਲਿਕੁਇਡ ਦਾ ਤੁਹਾਨੂੰ ਸਭ ਨੂੰ ਪਤਾ ਹੈ, ਜਿਹੜਾ ਟੋਬੇ ਤੋਂ ਪਾਣੀ ਜਿਹੜਾ ਹੈ ਉਸ ਤੋਂ ਬਾਅਦ ਜਿਹੜਾ ਸਾਫ਼ ਹੋ ਕੇ ਅਸੀਂ ਖੇਤਾਂ ਨੂੰ ਆਪਣੇ ਲਗਾਉਂਦੇ ਹਾਂ। ਬਹੁਤ ਸਾਰੇ ਪਿੰਡਾਂ ਦੇ ਵਿੱਚ ਹੋਇਆ। ਕਕਰਾਲੀ ਸਭ ਤੋਂ ਪਹਿਲਾਂ ਸਾਡਾ ਪਿੰਡ ਸੀ ਜਿੱਥੇ ਅਸੀਂ ਇਹ ਪ੍ਰੋਜੈਕਟ ਜਿਹੜਾ ਸਫਲਤਾਪੂਰਵਕ ਚਲਾ ਰਹੇ ਹਾਂ। ਤੇ ਦੂਸਰਾ ਜਿਹੜਾ ਸੋਲਿਡ ਵੇਸਟ ਮੈਨੇਜਮੈਂਟ, ਜਿਹੜਾ ਅਸੀਂ ਘਰ ਘਰ ਤੋਂ ਜਿਹੜਾ ਕੂੜਾ ਇਕੱਠਾ ਕਰਨਾ ਹੈ, ਇੱਕ ਸਫਾਈ ਸੇਵਕ ਨੇ ਕੂੜਾ ਇਕੱਠਾ ਕਰਕੇ ਪ੍ਰ- ਪ੍ਰਤੀ ਹਾਊਸ ਹੋਲਡ ਜਿਹੜੀ ਆਪਾਂ ਨੋਮੀਨਲ ਜੀ ਪੰਜਾਹ ਜਾਂ ਸੱਠ ਰੁਪਏ ਪਿੰਡ ਦੀ ਵਸੋਂ ਦੇ ਮੁਤਾਬਿਕ ਅਸੀਂ ਹਰ ਘਰ ਤੋਂ ਜਿਹੜਾ ਉਹਦਾ ਅਹ, ਜਿਹੜਾ ਲੈਣਾ ਹੈ ਤੇ ਉਹਨਾਂ ਦਾ ਜਿਹੜਾ ਘਰ ਦਾ ਕੂੜਾ ਹੈ, ਅਸੀਂ ਜਿਹੜਾ ਮੈਨੇਜਮੈਂਟ ਜਿਹੜਾ ਵੇਸਟ ਮੈਨੇਜਮੈਂਟ ਬਣਾਇਆ ਹੈ, ਉਹਦੇ ਵਿੱਚ ਅਸੀਂ ਗੇਰਨਾ ਹੈ। ਉੱਥੋਂ ਜਿਹੜਾ ਹੈ ਖਾਦ ਬਣੇਗੀ, ਪਲਾਸਟਿਕ ਵਾਲਾ ਜਿਹੜਾ ਅਲੱਗ ਤੋਂ। ਹੁਣ ਸਾਡਾ ਪਲਾਸਟਿਕ ਵੇਸਟ ਮੈਨੇਜਮੈਂਟ ਜਿਹੜਾ ਪ੍ਰੋਜੈਕਟ ਹੈ ਉਹ ਕਾਲੀਨੌਰ ਵਿੱਚ ਲੱਗਣ ਜਾ ਰਿਹਾ ਬਹੁਤ ਜਲਦੀ। ਉੱਥੋਂ ਸਾਰੇ ਪਿੰਡਾਂ ਦਾ ਜਿਹੜਾ ਪਲਾਸਟਿਕ ਵਾਲਾ ਕਲੈਕਟ ਕਰਕੇ ਉਹ ਇੱਕ ਵੱਡੇ ਜਿਹੜਾ ਡੰਪ ਏਰੀਆ ਉੱਥੇ ਜਾਇਆ ਕਰੇਗਾ, ਫਿਰ ਉੱਥੋਂ ਅੱਗੇ ਉਹਦਾ ਨਿਪਟਾਰਾ ਹੋਏਗਾ। ਸੋ ਬਣਾਉਣ ਤੋਂ ਬਾਅਦ ਹੁਣ ਮੇਨ ਮੁੱਦਾ ਆ ਗਿਆ ਉਹਦਾ ਰੱਖ ਰਖਾਅ ਅਸੀਂ ਕਿੱਦਾਂ ਕਰਨਾ ਹੈ। ਜ਼ਿਆਦਾਤਰ ਲੋਕ ਕਿੱਥੇ ਅੜ ਜਾਂਦੇ ਨੇ ਕਿ ਅਸੀਂ ਇੰਨੇ ਪੈਸੇ ਨਹੀਂ ਦੇਣੇ ਜੀ, ਅਸੀਂ ਪੰਜਾਹ ਰੁਪਏ ਨਹੀਂ ਦੇਣਾ, ਅਸੀਂ ਤਾਂ ਕੂੜਾ ਆਪਣਾ ਇੱਥੇ ਹੀ ਗੇਰਾਂਗੇ। ਫਿਰ ਸਰਕਾਰ ਦਾ ਇੰਨਾ ਪੈਸਾ ਲਗਾਉਣ ਦਾ ਉਹਦਾ ਕੀ ਬੈਨੀਫਿਟ ਰਹਿ ਗਿਆ ਸਾਨੂੰ? ਜੇ ਸਰਕਾਰ ਨੇ ਸਾਨੂੰ ਇੱਕ ਵਧੀਆ ਫੈਸਿਲਿਟੀ ਦਿੱਤੀ ਹੈ ਤਾਂ ਅਸੀਂ ਪਿੰਡਾਂ 'ਚ ਜਿਹੜੀਆਂ ਰੂੜੀਆਂ ਲੱਗੀਆਂ, ਕੂੜਾ ਸੁੱਟਦੇ ਹਾਂ ਜਗ੍ਹਾ ਜਗ੍ਹਾ ਤੇ, ਉਹਨਾਂ ਤੋਂ ਉਹਨਾਂ ਤੋਂ ਅਸੀਂ ਨਿਜਾਤ ਪਾ ਸਕਦੇ ਹਾਂ, ਛੁਟਕਾਰਾ ਪਾ ਸਕਦੇ ਹਾਂ। ਸੋ ਇਹ ਚੀਜ਼ਾਂ ਜਿਹੜੇ ਜਿੱਥੇ ਵੀ ਜਿੰਨੇ ਵੀ ਇੱਥੇ ਸਰਪੰਚ ਸਾਹਿਬਾਨ ਅੱਜ ਮੌਜੂਦ ਨੇ, ਪੰਚਾਇਤ ਮੈਂਬਰ, ਜੀਪੀਡਬਲਯੂਐਸਸੀ ਕਮੇਟੀ ਮੈਂਬਰ, ਉਹ ਅੱਜ ਇੱਕ ਪ੍ਰਣ ਲੈ ਕੇ ਜਾਣਗੇ, ਅਸੀਂ ਆਪਣੇ ਪਿੰਡ ਦੇ ਵਾਟਰ ਵਰਕਸ ਦੇ ਨਾਲ ਨਾਲ ਵਾਟਰ ਵਰਕਸ ਦੀ ਦੇਖ ਰੇਖ ਜਿਹੜੀ ਹੈ, ਉਹਦੇ ਨਾਲ ਨਾਲ ਅਸੀਂ ਜਿਹੜਾ ਹੈ ਅਹ, ਜਿਹੜਾ ਸੋਲਿਡ ਵੇਸਟ ਮੈਨੇਜਮੈਂਟ ਜਾਂ ਲਿਕੁਇਡ ਵੇਸਟ ਮੈਨੇਜਮੈਂਟ ਹੈ, ਉਹਦੀ ਵੀ ਅੱਛੀ ਤਰ੍ਹਾਂ ਰੱਖ ਰਖਾਅ ਕਰਨਾ ਹੈ। ਲੋਕਾਂ ਨੂੰ ਮੋਟੀਵੇਟ ਕਰਨਾ ਹੈ ਕਿ ਜਿਹੜਾ ਕੂੜਾ ਤੁਸੀਂ ਆਮ ਪਿੰਡ ਦੇ ਵਿੱਚ ਨਹੀਂ ਸੁੱਟਣਾ, ਉਹਨੂੰ ਪ੍ਰੋਪਰ ਜਿਹੜਾ ਸਫਾਈ ਸੇਵਕ ਘਰ ਤੋਂ ਲੈ ਕੇ ਜਾਏਗਾ, ਸੁੱਕੇ ਗਿੱਲੇ ਗਿੱਲਾ ਕੂੜਾ ਜਿਹੜਾ ਅਲੱਗ-ਅਲੱਗ ਕਰਕੇ ਅਸੀਂ ਉਹਦੀ ਰੇਹੜੀ ਦੇ ਵਿੱਚ ਅਹ, ਹਰ ਰੋਜ਼ ਜਿਹੜਾ ਜਿਹੜਾ ਸਫਾਈ ਸੇਵਕ ਆਉਂਦਾ ਹੈ, ਉਹਨੂੰ ਹੀ ਦੇਣਾ ਹੈ। ਅਦਰਵਾਈਜ਼ ਆਪਾਂ ਜੁਰਮਾਨਾ ਕਰ ਸਕਦੇ ਹਾਂ। ਜਿਹੜੇ ਪਰਿਵਾਰ ਕਹਿੰਦੇ ਕਿ ਅਸੀਂ ਨਹੀਂ ਇੱਥੇ ਅਹ, ਸੁੱਟਣਾ, ਅਸੀਂ ਪੰਜਾਹ ਰੁਪਏ ਦੇ ਸਕਦੇ, ਆਪਾਂ ਉਹਨਾਂ ਦਾ ਜੁਰਮਾਨਾ ਵੀ ਕਰ ਸਕਦੇ ਹਾਂ ਜੋ ਬਾਹਰ ਕੂੜਾ ਸੁੱਟਦੇ ਆ। ਸੋ ਇਹਨਾਂ ਸਾਰੀ ਚੀਜ਼ਾਂ ਨੂੰ ਅਸੀਂ ਅੱਜ ਸਿੱਖਿਆ, ਇਹਨਾਂ ਸਾਰੀਆਂ ਚੀਜ਼ਾਂ ਦੇ ਬਾਰੇ, ਤੇ ਹੋਪਫੁਲੀ ਅਸੀਂ ਇਹ ਸਭ ਆਪਣੇ ਪਿੰਡਾਂ ਦੇ ਵਿੱਚ ਜਿਹੜਾ ਜਾ ਕੇ ਆਪਾਂ ਇੰਪਲੀਮੈਂਟ ਕਰਾਂਗੇ। ਤੇ ਇਹਦੇ ਨਾਲ ਹੀ ਬਹੁਤ ਜ਼ਿਆਦਾ ਵਧਾਈ ਉਹਨਾਂ ਪਿੰਡਾਂ ਨੂੰ ਜਿਹੜੀ ਉਹ ਕਕਰਾਲੀ ਪਿੰਡ ਤੋਂ ਸਰਪੰਚ, ਜਿਹੜੇ ਅਹ, ਪਿੰਡ ਕਕਰਾਲੀ ਤੋਂ ਆਲ ਵੂਮਨ ਜੀਪੀਡਬਲਯੂਐਸਸੀ ਕਮੇਟੀ ਮੈਂਬਰ ਜਿਹੜੇ ਅੱਜ।
ਪਹੁੰਚੇ ਨੇ ਤੇ ਪਿੰਡ ਤਾਜਪੁਰੇ ਤੋਂ ਜਿਹੜੀ ਆਲ ਵੂਮਨ G W S C committee member, ਬਹੁਤ ਵਧੀਆ, ਦੋਨੋਂ ਪਿੰਡ ਨੇ ਬਹੁਤ ਵਧੀਆ ਕੰਮ ਕਰ ਰਹੇ ਨੇ। ਲੇਡੀਜ਼ ਜਿਹੜੀਆਂ ਇਹਨਾਂ ਦੇ ਬਹੁਤ ਵਧੀਆ ਕੰਮ ਕਰ ਰਹੀਆਂ ਤੇ ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ ਹੋਰ ਵਧੀਆ ਕੰਮ ਕਰਨਗੇ ਹੋਪਫੁਲੀ ਇਹ। ਤੇ ਇਸ ਤੋਂ ਬਾਅਦ ਮੈਂ ਐਸਡੀਓ ਸਾਹਿਬ ਨੂੰ ਰਿਕੁਐਸਟ ਕਰਾਂਗੀ ਕਿ ਸਰ ਪਲੀਜ਼ ਇੱਥੇ ਜਿਹੜਾ ਪ੍ਰੋਗਰਾਮ ਬਾਰੇ ਕੁਝ ਕਹਿਣ ਆ ਕੇ ਤੇ ਪਿੰਡ ਵਾਲਿਆਂ ਦਾ ਧੰਨਵਾਦ ਕਰਨ। ਇੱਕ ਚੀਜ਼ ਮੈਂ ਇਨਕਲੂਡ ਕਰਨੀ ਹੈ ਕਿ ਇਹ ਜਿਹੜਾ ਹਾਲ ਹੈ ਜਿੱਥੇ ਆਪਾਂ ਫੰਕਸ਼ਨ ਕਰ ਰਹੇ ਹਾਂ, ਇੱਕ ਕਕਰਾਲੀ ਤੋਂ ਸਰਪੰਚ ਸਾਹਿਬ ਤੇ ਮੈਂਬਰ ਸਾਹਿਬ ਮੈਡਮ ਮਨਦੀਪ ਕੌਰ ਤੇ ਸਰਪੰਚ ਸਾਹਿਬ ਦੇ ਜਿਹੜੇ ਮਿਸਿਸ ਨੇ, ਇਹ ਦੋ ਤਿੰਨ ਦਿਨਾਂ ਤੋਂ ਲੱਗੇ ਹੋਏ ਨੇ। ਸਾਫ਼ ਸਫਾਈ, ਹਰ ਇੱਕ ਚੀਜ਼, ਅਰੇਂਜਮੈਂਟ, ਸਾਰਾ ਕੁਝ ਇਹਨਾਂ ਨੇ ਖੁਦ ਦੇਖਿਆ ਪਰਸਨਲੀ। ਰਾਤੀ ਵੀ ਇਹਨਾਂ ਨੂੰ ਸੱਤ ਸਾਢੇ ਸੱਤ ਵਜੇ ਮੈਨੂੰ ਲੱਗਦਾ ਵਿਆਹ ਤੋਂ ਪਹਿਲਾਂ ਗਏ ਹੋਏ ਸੀ, ਉਸ ਤੋਂ ਬਾਅਦ ਸਿੱਧਾ ਇੱਧਰ ਆ ਗਏ। ਸਾਰਾ ਇਹਨਾਂ ਨੇ ਸਵੇਰ ਦੇ ਵੀ ਮਤਲਬ ਬਹੁਤ ਅੱਛਾ ਅਰੇਂਜਮੈਂਟ, ਜਿੱਥੇ ਅਸੀਂ ਬਹਿ ਕੇ ਆਰਾਮ ਨਾਲ ਫੰਕਸ਼ਨ ਕਰ ਰਹੇ ਹਾਂ। ਤੇ ਦੂਸਰਾ ਹੈ ਪਿੰਡ ਪਪਰਾਲੀ, ਜਿਨ੍ਹਾਂ ਦਾ ਬਹੁਤ thanks, ਜਿਹੜਾ ਸਾਰਾ ਟੈਂਟ ਦਾ ਸਮਾਨ ਹੈ ਉਹ ਪਪਰਾਲੀ ਪਿੰਡ ਚੋਂ ਆਇਆ। ਕੁਰਸੀਆਂ, ਟੇਬਲ ਜਿਹੜੇ ਅਸੀਂ ਜਿਨ੍ਹਾਂ ਦੇ ਵਾਟਰ ਟੈਸਟਿੰਗ ਕਰਕੇ ਹਟੇ ਹਾਂ ਜਾਂ ਪਿੱਛੇ ਆਪਣੇ ਸਟਾਲ ਲੱਗੇ ਨੇ, ਇਹ ਸਾਰੇ ਜਿਹੜੇ ਬਰਤਨ ਹੋ ਗਏ ਜਿਨ੍ਹਾਂ 'ਚ ਆਪਾਂ ਰੋਟੀ ਖਾਣੀ ਹੈ, ਸਾਰਾ ਟੈਂਟ ਦਾ ਜਿਹੜਾ ਅਰੇਂਜਮੈਂਟ ਹੈ ਇਹ ਪਪਰਾਲੀ ਪਿੰਡ ਦੇ ਵਿੱਚ ਜਿਹੜਾ ਉਹਨਾਂ ਦਾ ਕਮੇਟੀ ਮੈਂਬਰਾਂ ਦੇ ਕੋਲ ਟੈਸਟ ਟੈਂਟ ਹੈ, ਇਹਨਾਂ ਨੇ ਮਤਲਬ ਕੀਤਾ ਉਹਦੇ ਲਈ, ਉਹ ਤੋਂ ਬਿਨਾਂ ਅਸੀਂ ਪ੍ਰੋਗਰਾਮ ਨਹੀਂ ਕਰ ਸਕਦੇ ਸੀ। ਮੈਂ ਐਸਡੀਓ ਸਾਹਿਬ ਨੂੰ ਇਨਵਾਈਟ ਕਰਾਂਗੀ ਪਲੀਜ਼।
ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਭ ਤੋਂ ਪਹਿਲੇ ਤੁਹਾਡਾ ਸਾਰਿਆਂ ਦਾ ਧੰਨਵਾਦ ਕਿ ਤੁਸੀਂ ਸਾਡੇ ਆਪਣੇ ਜਿਹੜੇ ਮਹਿਕਮੇ ਨੇ ਪ੍ਰੋਗਰਾਮ ਕਰਵਾਇਆ, ਉਹਦੇ ਵਿੱਚ ਆਪਣਾ ਤੁਹਾਡਾ ਜੀ ਆਇਆਂ ਨੂੰ। ਸਭ ਤੋਂ ਸਰਪੰਚ ਸਾਹਿਬ ਹੋ ਗਏ, ਉਹ ਜਿੰਨੇ ਵੀ ਅਫੀਸ਼ੀਅਲ ਮੈਂਬਰਸ ਆਏ ਆ, ਸਾਰਿਆਂ ਦਾ ਸਾਰਿਆਂ ਨੂੰ ਧੰਨਵਾਦ। ਤੇ ਆਪਣਾ ਸਪੈਸ਼ਲੀ ਕਕਰਾਲੀ ਤੇ ਪਪਰਾਲੀ ਪਿੰਡ, ਜਿਨ੍ਹਾਂ ਨੇ ਸਾਡਾ ਸਾਡਾ ਨਾ ਸਾਥ ਆਪਣਾ ਦਿਆ, ਇੰਨੇ ਵਧੀਆ ਸਰਪੰਚ ਸਾਹਿਬ ਬੈਠੇ ਆ ਜੀ। Thank you.
Thank you S D O ਸਾਹਿਬ। ਇਸ ਤੋਂ ਬਾਅਦ ਮੈਂ ਕਕਰਾਲੀ ਪਿੰਡ ਤੋਂ ਸਰਪੰਚ ਸਾਹਿਬ ਨੂੰ ਰਿਕੁਐਸਟ ਕਰਾਂਗੀ, ਪਲੀਜ਼ ਸਾਰਿਆਂ ਦਾ thanks ਕਰਨਗੇ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੈਂ ਸਵਰਨ ਸਿੰਘ ਮੈਂ ਸਵਰਨ ਸਿੰਘ ਸਰਪੰਚ ਪਿੰਡ ਕਕਰਾਲੀ ਤੋਂ। ਮਾਨਯੋਗ ਐਸਡੀਓ ਸਾਹਿਬ ਤੇ ਬਾਬਾ ਜਸਵੀਰ ਸਿੰਘ ਜੀ ਪਟਵਾਰੀ ਵਾਲੇ ਤੇ ਪੂਰੇ ਡਿਪਾਰਟਮੈਂਟ ਵਾਟਰ ਸਪਲਾਈ, ਸੈਨੀਟੇਸ਼ਨ ਤੇ ਹੋਰ ਸਾਰੇ ਆਏ ਵੀ ਤੇ ਲਾਗ ਦੇ ਪਿੰਡਾਂ ਦੇ ਆਏ ਪੰਚ ਸਰਪੰਚ ਸਾਹਿਬਾਨਾਂ ਨੂੰ ਮੇਰੇ ਪਿੰਡ ਪਹੁੰਚਣ ਤੋਂ ਸਾਰਿਆਂ ਦਾ ਸਵਾਗਤ ਕਰਦਾ, ਜੀ ਆਇਆਂ ਕਹਿਣਾ, welcome ਕਹਿਣਾ। ਅਸੀਂ ਇਹਨਾਂ ਦੇ ਬਹੁਤ ਧੰਨਵਾਦ ਹਾਂ। ਸਾਡੇ ਪੂਰੇ ਸਟਾਫ ਨਾਲ ਸਾਡੇ ਪਿੰਡ ਦੇ ਬੱਚਿਆਂ ਨੂੰ ਤੇ ਸਾਡੇ ਪੰਚਾਂ ਸਰਪੰਚਾਂ ਨੂੰ ਜੋ ਵੀ ਜਾਣਕਾਰੀ ਬਾਰੇ ਗੱਲਾਂ ਦੱਸੀਆਂ ਨੇ, ਮੈਂ ਇਹਨਾਂ ਬੀਬੀਆਂ ਨੂੰ, ਸਰਪੰਚਾਂ ਨੂੰ, ਪੰਚਾਂ ਨੂੰ, ਲੇਡੀਜ਼ ਨੂੰ ਤੇ ਪੂਰੇ ਸਰਪੰਚ ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਵੀ ਸਾਡੇ ਪੂਰੇ ਇਲਾਕੇ ਦਾ, ਪੂਰੇ ਏਰੀਏ ਦਾ ਪਿੰਡ ਸਰਪੰਚਾਂ ਪੰਚਾਂ ਦੇ ਆਪਣੇ ਆਪਣੇ ਪਿੰਡਾਂ ਨੂੰ ਪੂਰੇ ਆਪਣੇ ਮਨੋਂ ਤਨੋਂ ਪੂਰੇ ਮਤਲਬ ਕਿਸੇ ਕੋਈ ਗਲੀ ਨਾਲੀ ਛੱਪੜਾਂ ਦਾ ਕਿਸੇ ਚੀਜ਼ ਦੀ ਘਾਟ ਨਹੀਂ ਛੱਡਣੀ।
ਸਤਿ ਸ਼੍ਰੀ ਅਕਾਲ ਜੀ, ਮੈਂ ਪਿੰਡ ਪਪਰਾਲੀ ਤੋਂ ਸਰਪੰਚ ਸਾਹਿਬ ਮਨਦੀਪ ਕੌਰ। ਸਾਡੇ ਪਿੰਡ ਨੂੰ ਵਾਟਰ ਸਪਲਾਈ ਬਹੁਤ ਵਧੀਆ ਤਰੀਕੇ ਨਾਲ ਦਿੱਤੀ ਜਾਂਦੀ ਹੈ। ਵਾਟਰ ਸਪਲਾਈ ਦੇ ਜੋ ਮੈਂਬਰ ਹਨ, ਉਹ ਪੰਦਰਾਂ ਮੈਂਬਰਾਂ ਨੂੰ ਵੂਮੈਨ ਸੈੱਲ ਨੂੰ ਚੁਣਿਆ ਗਿਆ ਹੈ ਤੇ ਵਾਟਰ ਸਪਲਾਈ ਦੀ ਜੇ ਅਗਰ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਅਸੀਂ ਘਰ ਜਾ ਕੇ ਜਿਹੜੇ ਕਮੇਟੀ ਦੇ ਮੈਂਬਰ ਹਨ, ਉਹ ਸੋਲਵ ਕਰਦੇ ਹਨ ਇਸ ਨੂੰ ਤੇ ਵਾਟਰ ਸਪਲਾਈ ਬਹੁਤ ਵਧੀਆ ਤਰੀਕੇ ਨਾਲ ਤੇ ਸਾਫ਼ ਸੁਥਰੇ ਤਰੀਕੇ ਨਾਲ ਦਿੱਤੀ ਜਾਂਦੀ ਹੈ। ਸਾਡੇ ਪਿੰਡ ਵਾਟਰ ਸਪਲਾਈ ਦੀ ਬੱਚਤ ਜੋ ਕਿ ਢਾਈ ਲੱਖ ਰੁਪਈਆ ਹੈ। ਅਗਰ ਕੋਈ ਪ੍ਰੋਬਲਮ ਆਉਂਦੀ ਹੈ, ਅ- ਅਗਰ ਕੋਈ ਦਿੱਕਤ ਆਉਂਦੀ ਹੈ ਪਾਣੀ ਸੰਬੰਧੀ, ਤਾਂ ਅਸੀਂ ਉਸ ਨੂੰ ਘਰ ਘਰ ਜਾ ਕੇ ਸੋਲਵ ਕਰਦੇ ਹਨ। ਅਸੀਂ ਅੱਜ ਵੂਮੈਨ ਡੇ ਡੇ ਤੇ ਇੱਥੇ ਇਕੱਠੇ ਹੋਏ ਹਾਂ। ਸਾਡੇ ਪਿੰਡ ਪਪਰਾਲੀ ਅਗਰ ਪਾਣੀ ਵਿੱਚ ਕੋਈ ਪ੍ਰੋਬਲਮ ਆਉਂਦੀ ਹੈ, ਪਾਣੀ ਦੂਸ਼ਿਤ ਆਉਂਦਾ ਹੈ ਜਾਂ ਪਾਣੀ ਵਿੱਚ ਕੋਈ ਸਮੈਲ ਵਗੈਰਾ ਆਉਂਦੀ ਹੈ, ਤਾਂ ਅਸੀਂ ਉਸ ਵਿੱਚ ਦਵਾਈ ਵਗੈਰਾ ਐਡ ਕਰਦੇ ਹਾਂ। ਸਾਡੀ ਪੰਜ ਵੂਮੈਨ ਦੀ ਕਮੇਟੀ ਬਣਾਈ ਹੋਈ ਹੈ, ਜੋ ਕਿ ਅਸੀਂ ਹਰ ਮਹੀਨੇ ਇਸ ਪਾਣੀ ਨੂੰ ਟੈਸਟ ਕਰਦੇ ਹਾਂ। ਅਗਰ ਸਾਨੂੰ ਲੱਗਦਾ ਇਸ ਵਿੱਚ ਕੋਈ ਪ੍ਰੋਬਲਮ ਹੈ ਤਾਂ ਅਸੀਂ ਵੀ ਇਸ ਵਿੱਚ ਦਵਾਈ ਪਾ ਕੇ ਇਸ ਨੂੰ ਅ, ਸ਼ੁੱਧ ਕਰਦੇ ਹਨ। ਧੰਨਵਾਦ ਵਾਟਰ ਸਪਲਾਈ ਮੈਂਬਰ।
ਸਤਿ ਸ਼੍ਰੀ ਅਕਾਲ ਜੀ, ਪਿੰਡ ਪਪਰਾਲੀ ਦੀ ਕਮੇਟੀ ਬੋਲਦੀ ਹੈ ਜੀ। ਬਈ ਹਾਂਜੀ, ਅਹ ਜੇ ਕੋਈ ਪਾਣੀ ਦਾ ਬਿੱਲ ਨਹੀਂ ਦਿੰਦਾ ਤਾਂ ਕਮੇਟੀ ਘਰ ਘਰ ਜਾ ਕੇ ਉਹਨਾਂ ਨੂੰ ਸੂਚਨਾ ਦਿੱਤੀ ਜਾਂਦੀ ਹੈ ਕਿ ਭਾਈ ਬਿੱਲ ਦਿਓ। ਨਹੀਂ ਦਿੰਦਾ ਕੋਈ ਤਾਂ ਸਰਪੰਚ ਸਾਹਿਬ ਕੋਲ ਜਾਈਦਾ ਤੇ ਜੇ ਕੋਈ ਪਾਣੀ ਵੇਸਟ ਕਰਦਾ ਏ ਤਾਂ ਵੀ ਉਹਨੂੰ ਘਰ ਘਰ ਜਾ ਕੇ ਕਹੀਦਾ ਵੀ ਪਾਣੀ ਵੇਸਟ ਨਾ ਕਰੋ, ਪਾਣੀ ਦੀ ਬਹੁਤ ਬੱਚਤ ਕਰਨੀ ਚਾਹੀਦੀ ਹੈ। ਤੇ ਹੋਰ ਵੀ ਬਹੁਤ ਗੱਲਾਂ ਹੁੰਦੀਆਂ ਵੀ ਪਾਣੀ ਬਹੁਤ ਸਪਲਾਈ ਨਾਲ ਸਾਨੂੰ ਦਿੱਤਾ ਜਾਂਦਾ ਏ, ਕੋਈ ਦਿੱਕਤ ਨਹੀਂ ਆਉਂਦੀ ਹੈਗੀ, ਪਾਣੀ ਸਾਫ ਸੁਥਰਾ ਤੇ ਦਿੱਤਾ ਜਾਂਦਾ ਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਸਪ੍ਰੀਤ ਕੌਰ, ਪਿੰਡ ਸਰਪੰਚ ਤਾਜਪੁਰ, ਜ਼ਿਲ੍ਹਾ ਰੋਪੜ ਦੀ ਹਾਂ। ਸਾਡੇ ਪਿੰਡ ਪਾਣੀ ਵਾਲੀ ਟੈਂਕੀ ਬਹੁਤ ਵਧੀਆ ਬਣੀ ਹੋਈ ਆ। ਸ- ਮੈਂ ਸਭ ਤੋਂ ਪਹਿਲਾਂ ਤਾਂ ਮੈਡਮ ਰਮਨਦੀਪ ਕੌਰ ਦਾ ਬਹੁਤ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਸਾਡੇ ਪਿੰਡ ਵਾਟਰ ਸਪਲਾਈ ਦੀ ਮਹਿਲਾ ਕਮੇਟੀ ਬਣਾਈ ਹੈ ਤੇ ਸਾਡੇ ਪਿੰਡ ਪਾਣੀ ਦਾ ਬਹੁਤ ਵਧੀਆ ਪ੍ਰਬੰਧ ਆ। ਪਾਣੀ ਨੂੰ ਸਾਰੇ ਪਿੰਡ ਨੂੰ ਪਾਣੀ ਸਪਲਾਈ ਕੀਤਾ ਜਾਂਦਾ ਹੈ ਤੇ ਪਿੰਡ ਵਿੱਚ ਮੈਂ ਹੁਣ ਸ- ਅ, ਕਮੇਟੀ ਬਣ ਕੇ ਪਿੰਡ ਵਾਸੀਆਂ ਨੂੰ ਦੱਸਿਆ ਵੀ ਪਾਣੀ ਦੀ ਕਿਵੇਂ ਸੰਭਾਲ ਕਰਨੀ ਆ, ਪਾਣੀ ਦੀਆਂ ਟੂਟੀਆਂ ਨਹੀਂ ਖੁੱਲ੍ਹੀਆਂ ਛੱਡਣੀਆਂ ਹੈਗੀਆਂ, ਮੂਹਰੇ ਟੂਟੀਆਂ ਲਾਉਣੀਆਂ। ਜਿਨ੍ਹਾਂ ਨੇ ਬਿੱਲ ਨਹੀਂ ਤੇ ਜਮ੍ਹਾਂ ਕੀਤੇ, ਉਹਨਾਂ ਨੂੰ ਅਸੀਂ ਬਿੱਲ ਜਮ੍ਹਾਂ ਕਰਵਾਉਣ ਲਈ ਕਿਹਾ। ਸਾਰਿਆਂ ਨੇ ਬਿੱਲ ਜਮ੍ਹਾਂ ਕੀਤੇ ਹੈ। ਸਾਡੇ ਪਿੰਡ ਵਿੱਚ ਪਾਣੀ ਦੀ ਚੈਕਿੰਗ ਵੀ ਕੀਤੀ ਜਾਂਦੀ ਹੈ। ਬਹੁਤ ਪਿੰਡ 'ਚ ਦੇਖਿਆ ਜਾਂਦਾ ਹੈ ਵੀ ਪਾਣੀ ਕਿੰਨਾ ਕੁ ਸਾਫ਼ ਹੈ, ਕਿੰਨਾ ਕੁ ਦੂਸ਼ਿਤ ਹੈ। ਪਾਣੀ ਦੀ ਸੰਭਾਲ ਵੀ ਕੀਤੀ ਜਾਂਦੀ ਹੈ ਤੇ ਮੈਂ ਮੇਰੇ ਨਾਲ ਜਿਹੜੀ ਕਮੇਟੀ ਬਣੀ ਹੈ, ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦੀ, ਮੇਰਾ ਸਹਿਯੋਗ ਬਹੁਤ ਦਿੰਦੇ ਹੈ। ਪਿੰਡ 'ਚ ਜਾ ਕੇ ਅਸੀਂ ਹਰ ਘਰ ਨੂੰ ਕਹਿੰਦੇ ਹਾਂ ਪਾਣੀ ਦੀ ਸ- ਦੇਖਭਾਲ ਚੰਗੀ ਤਰ੍ਹਾਂ ਕੀਤੀ ਜਾਵੇ ਤੇ ਮੈਂ ਕਹਿੰਦੀ ਇਹ ਕਹਿੰਦੀ ਹਾਂ ਸਾਰਿਆਂ ਨੂੰ ਕਿ ਪਾਣੀ ਦੀ ਸੰਭਾਲ ਕੀਤੀ ਜਾਵੇ, ਕਿਉਂਕਿ ਪਾਣੀ ਦਿਨ ਪਰ ਦਿਨ ਪਾਣੀ ਬਹੁਤ ਘਟਦਾ ਜਾ ਰਿਹਾ ਹੈ। ਜਿੰਨਾ ਪਾਣੀ ਬਚਾਉਂਗੇ, ਉਨਾ ਹੀ ਆਪਣੇ ਬੱਚਿਆਂ ਲਈ ਚੰਗਾ ਹੈ। ਤੇ ਮੈਂ ਇਹੀ ਕਹਿੰਦੀ ਹਾਂ, ਬਾਕੀ ਮੈਂ ਵਾਟਰ ਸਪਲਾਈ ਸਾਰਿਆਂ ਨੂੰ ਇਹੀ ਗੱਲ ਕਹਿੰਦੀ ਹਾਂ ਵੀ ਸਾਡੇ ਪਿੰਡ ਸਾਨੂੰ ਕੁਛ ਫੰਡ ਦਿੱਤਾ ਜਾਵੇ, ਜਿਹਦੇ ਲਈ ਅਸੀਂ ਪਾਣੀ ਵਾਸਤੇ ਕੁਛ ਕਰਿਆ ਜਾਵੇ ਅੱਗੇ ਵਾਸਤੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਸਭ ਤੋਂ ਮੇਨ ਗੱਲ, ਜਿੱਥੇ ਸਾਨੂੰ ਬੁਲਾਇਆ ਗਿਆ ਇੱਥੇ ਪ੍ਰੋਗਰਾਮ ਲਈ, ਉਹਨਾਂ ਦਾ ਮੈਂ ਬਹੁਤ ਧੰਨਵਾਦ ਕਰਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ Gurvinder Singh Kakrali, chairman market committee Morinda. ਅਹ ਮੈਂ ਤੁਹਾਡੀ ਟੀਮ ਜੇ ਅੱਜ ਸਾਡੇ ਪਿੰਡ ਵਿੱਚ ਅੰਤਰਰਾਸ਼ਟਰੀ ਮਹਿਲਾ ਦਿਵਸ ਦੋ ਹਜ਼ਾਰ ਪੱਚੀ ਨੂੰ ਮਨਾ ਮਨਾਇਆ ਜਾ ਰਿਹਾ ਹੈ, ਮੈਂ ਸਾਰਿਆਂ ਦਾ ਇੱਥੇ ਆਉਣ ਤੇ ਧੰਨਵਾਦ ਕਰਦਾ ਹਾਂ। ਪਹਿਲਾਂ ਸਾਡੇ ਸਾਰੇ ਹੀ ਪਿੰਡ ਵਿੱਚ ਬਹੁਤ ਹੀ ਵਧੀਆ ਟੋਭੇ ਬਣ ਚੁੱਕੇ ਹਨ। ਪਹਿਲਾਂ ਸਾਡੇ ਪਿੰਡ ਵਿੱਚ ਟੋਭਿਆਂ ਦਾ ਬਹੁਤ ਬੁਰਾ ਹਾਲ ਸੀ ਅਤੇ ਨਾਲ ਦੀ ਨਾਲ ਕਮਿਊਨਿਟੀ ਟੋਇਲਟਸ ਵੀ ਬਣ ਚੁੱਕੀਆਂ ਹਨ ਅਤੇ ਸੋਲਿਡ ਵੇਸਟ ਦਾ ਟਰੀਟਮੈਂਟ ਵੀ ਬਹੁਤ ਵਧੀਆ ਚੱਲ ਰਿਹਾ ਹੈ ਅਤੇ ਨਾਲ ਦੀ ਨਾਲ ਸਾਡੇ ਜਿਹੜੇ ਵਾਟਰ ਬਾਕਸ ਬਹੁਤ ਹੀ ਚੰਗੀ ਤਰ੍ਹਾਂ ਅਤੇ ਬਹੁਤ ਹੀ ਸਾਫ਼ ਸੁਥਰਾ ਹੈ ਅਤੇ ਸਾਡੇ ਪਿੰਡ ਵਿੱਚ ਬਹੁਤ ਹੀ ਇਹ ਵਧੀਆ ਸਾਰਾ ਕੁਛ ਇਹ ਬਣ ਚੁੱਕਿਆ ਹੈ।
ਅਤੇ ਭਾਈ ਸਾਡੇ ਕੰਪਿਊਟਰ ਸੈਂਟਰ ਵੀ ਇੱਕ ਵਧੀਆ ਬਣ ਚੁੱਕਿਆ। ਵੈਸੇ ਸਾਡੇ ਹਲਕੇ ਦੇ ਹੀ ਬਹੁਤ ਵਧੀਆ ਨੁਹਾਰ ਵਧੀਆ ਆਈ ਆ ਕਿ ਸਾਡੇ ਹਲਕੇ 'ਚ ਬਹੁਤ ਕੁਛ, ਪਹਿਲਾਂ ਬਹੁਤ ਖਸਤਾ ਹਾਲਤ ਸੀਗੀ, ਹੁਣ ਬਹੁਤ ਤਕਰੀਬਨ ਅਠਾਰਾਂ ਅਠਾਰਾਂ ਫੁੱਟ ਰੋਡ, ਤਕਰੀਬਨ ਸਾਰੇ ਹਰੇਕ ਪਿੰਡ ਦੇ ਕੰਪਿਊਟਰ ਸੈਂਟਰ ਸਾਡੇ ਪਿੰਡ 'ਚ ਬਣ ਚੁੱਕਿਆ ਹੈ। ਪਾਣੀ ਦੀ ਸਮੱਸਿਆ ਮਾੜੀ ਮੋਟੀ ਰਹਿੰਦੀ, ਉਹ ਵੀ ਹੱਲ ਹੋ ਜਾਏਗੀ। ਬਾਕੀ ਤਕਰੀਬਨ ਸਾਰਾ ਆਲਮੋਸਟ ਸਾਰਾ ਵਧੀਆ ਬਣ ਚੁੱਕਿਆ ਹੈ। ਹਲਕਾ ਚਮਕੌਰ ਸਾਹਿਬ 'ਚ ਬਹੁਤ ਵਧੀਆ ਕੰਮ ਹੋ ਰਹੇ ਸਾਰੇ, ਗਾਹਾਂ ਨੂੰ ਵੀ ਹੋ ਜਾਣੇ, ਵਧੀਆ ਹੋ ਰਹੇ ਹੈ।
ਥਾਪਰ ਮਾਡਲ ਦੀ ਤਰ੍ਹਾਂ ਬਣਾਏ ਗਏ ਟੋਭੇ ਬਹੁਤ ਹੀ ਸਾਰੇ ਸਾਡੇ ਸਾਰੇ ਪਿੰਡਾਂ ਵਿੱਚ ਬਣ ਚੁੱਕੇ ਹਨ। ਕੋਈ ਉਹ ਪਿੰਡ ਰਹਿੰਦਾ ਹੋਊਗਾ ਹਲਕਾ ਸ੍ਰੀ ਚਮਕੌਰ ਸਾਹਿਬ ਵਿੱਚ।
ਹਾਂਜੀ, ਅਸੀਂ ਪਿੰਡ ਕਕਰਾਲੀ ਅੱਜ ਜੋ ਅੰਤਰਰਾਸ਼ਟਰੀ ਮਹਿਲਾ ਦਿਵਸ ਮਨਾਇਆ ਜਾ ਰਿਹਾ, ਉਹ ਬਹੁਤ ਹੀ ਸ਼ਲਾਘਾਯੋਗ ਕਦਮ ਹੈ ਤੇ ਸਾਰੇ ਪਿੰਡਾਂ ਦੇ ਸਰਪੰਚ, ਪੰਚ ਸਰਪੰਚ ਅੱਜ ਇਕੱਠੇ ਹੋਏ ਅੱਜ ਤੇ ਜੋ ਪਿੰਡ ਦੇ ਅੱਗੇ ਵਿਕਾਸ ਬਾਰੇ ਗੱਲਾਂ ਕਰਨਗੇ। ਤੇ ਜੋ ਪਿੰਡ ਕਕਰਾਲੀ ਦਾ ਕੰਮ ਹੋਇਆ, ਬਹੁਤ ਵਧੀਆ ਕੰਮ ਹੋਇਆ ਤੇ ਅਸੀਂ ਆਸ ਕਰਦੇ ਹਾਂ ਕਿ ਇੱਦਾਂ ਦਾ ਕੰਮ ਦੂਜੇ ਪਿੰਡਾਂ 'ਚ ਵੀ ਹੋਇਆ ਜਾਵੇ, ਕਿਉਂਕਿ ਜਦੋਂ ਅਸੀਂ ਕਿਤੇ ਪੰਚਾਇਤ 'ਚ ਇਕੱਠੇ ਹੁੰਦੇ ਹਾਂ ਤਾਂ ਗੱਲ ਚੱਲਦੀ ਕਿ ਕਕਰਾਲੀ ਪਿੰਡ ਵਿੱਚ ਜੋ ਟੋਭਿਆਂ ਦਾ ਕੰਮ ਹੈ ਤੇ ਬਾਕੀ ਹੋਰ ਵਿਕਾਸ, ਉਹ ਬਹੁਤ ਵਧੀਆ ਹੋਏ ਨੇ ਜੋ ਕਿ ਸਰਪੰਚਾਂ ਵੱਲੋਂ ਕੀਤੇ ਗਏ। ਤੇ ਅਸੀਂ ਚਾਹੁੰਦੇ ਹਾਂ ਕਿ ਉੱਦਾਂ ਦੇ ਵਿਕਾਸ ਹੀ ਬਾਕੀ ਪਿੰਡਾਂ 'ਚ ਹੋ ਜਾਵੇ ਤਾਂ ਕਿ ਸਾਡਾ ਪੰਜਾਬ ਅੱਗੇ ਉੱਨਤੀ ਰਾਹ 'ਤੇ ਜਾਵੇ। ਧੰਨਵਾਦ।
ਮੈਂ ਸਰਪੰਚ ਕੁਲਵਿੰਦਰ ਕੌਰ, ਪਿੰਡ ਫੂਲਪੁਰ ਗਰੇਵਾਲ, ਜ਼ਿਲ੍ਹਾ ਰੋਪੜ ਤੋਂ ਬਿਲੋਂਗ ਕਰਦੀ ਹਾਂ। ਅੱਜ ਅਸੀਂ ਅੰਤਰਰਾਸ਼ਟਰੀ ਮਹਿਲਾ ਦਿਵਸ ਤੇ ਪਿੰਡ ਕਕਰਾਲੀ ਵਿਖੇ ਪਹੁੰਚੇ ਹਨ, ਜਿੱਥੇ ਸਭ ਤੋਂ ਮੇਨ ਮੁੱਦਾ ਪਿੰਡ ਜਲ ਸਪਲਾਈ ਵਾਲਾ ਰੱਖਿਆ ਗਿਆ ਹੈ ਤੇ ਇਸ ਨੂੰ ਜਲ ਸਪਲਾਈ ਨੂੰ ਸਾਨੂੰ ਸਾਂਭ ਨਜ- ਨਜਾਇਜ਼ ਵਰਤੋਂ ਕਰਨ ਤੇ ਸਾਂਭ ਸੰਭਾਲ ਦੇ ਬਾਰੇ ਦੱਸਿਆ ਗਿਆ ਹੈ। ਅਸੀਂ ਇਸ ਨੂੰ- ਸਾਡੇ ਪਿੰਡ ਪੰਚਾਇਤ ਵੱਲੋਂ ਜਲ ਸਪਲਾਈ ਦੀ ਦੇਖ ਰੇਖ ਕੀਤੀ ਜਾਂਦੀ ਹੈ। ਪੰਚਾਇਤ ਪੰਚਾਇਤ ਹੀ ਅ, ਪੰ- ਇਸ ਦੀ ਸਾਂਭ ਸੰਭਾਲ ਕਰਦੀ ਹੈ ਤੇ ਬਾਕੀ ਰਮਨਦੀਪ ਮੈਡਮ ਸਾਡੇ ਪਿ- ਪਿੰਡ ਦੇ ਜਲ ਸਪਲਾਈ ਦੇ ਅਧਿਕਾਰੀ ਹਨ। ਉਹ ਬਹੁਤ ਹੀ ਵਧੀਆ ਢੰਗ ਨਾਲ ਇਸ ਨੂੰ ਚ- ਚਲਾਉਂਦੇ ਹਨ ਤੇ ਸਮੇਂ ਸਿਰ ਕੈਂਪ ਵੀ ਲਗਾਉਂਦੇ ਹਨ ਤੇ ਸਾਨੂੰ ਬਹੁਤ ਜਾਗਰੂਕ ਕਰਦੇ ਹਨ ਪਾਣੀ ਨਾਲ। ਵਾਹਿ- ਬਾਕੀ ਪਾਣੀ ਇੱਕ ਅਨਮੋਲ ਅ, ਵਡਮੁੱਲੀ ਚੀਜ਼ ਹੈ, ਜਿਸ ਨੂੰ ਅਸੀਂ ਸਾਂਭ ਕੇ ਰੱਖਣਾ ਹੈ, ਨਜਾਇਜ਼ ਨਹੀਂ ਜਾਣ ਦੇਣਾ ਤੇ ਗੰਦਗੀ ਤੋਂ ਵੀ ਬਚਾ ਕੇ ਰੱਖਣਾ ਹੈ। ਜੇਕਰ ਅਸੀਂ ਇਸ ਨੂੰ ਸੰਭਾਲ ਕੇ ਰੱਖੋਗੇ ਤਾਂ ਅਸੀਂ ਅਨੇਕਾਂ ਬਿਮਾਰੀਆਂ ਤੋਂ ਅ, ਅਨੇਕਾਂ ਬਿਮਾਰੀਆਂ ਤੋਂ ਬਚੇ ਬਚੇ ਰਹੋਗੇ ਜੀ। ਤੇ ਬਾਕੀ ਧੰਨਵਾਦ ਕਰਦੇ ਹਾਂ ਅਸੀਂ ਮੈਡਮ ਰਮਨਦੀਪ ਕੌਰ ਜੀ ਦਾ, ਜੋ ਬਹੁਤ ਹੀ ਵਧੀਆ ਸੁਚਾਰੂ ਢੰਗ ਨਾਲ ਸਾਡੇ ਪਿੰਡ ਦੀ ਜਲ ਸਪਲਾਈ ਨੂੰ ਚਲਾ ਰਹੇ ਹਨ। ਧੰਨਵਾਦ ਜੀ।
ਹਾਂਜੀ ਮੈਡਮ, ਆਪਣਾ ਨਾਮ ਕੀ ਹੈ, ਅਹੁਦਾ ਕੀ ਹੈ ਤੇ ਅੱਜ ਜਿਹੜਾ ਇਹ ਪ੍ਰੋਗਰਾਮ ਕੀਤਾ ਗਿਆ, ਇਹਦੇ ਬਾਰੇ ਵੀ ਜਾਣਕਾਰੀ ਦਿਓ।
ਸਤਿ ਸ਼੍ਰੀ ਅਕਾਲ ਸਰ, ਮੇਰਾ ਨਾਮ ਰਮਨਦੀਪ ਕੌਰ ਹੈ ਜੀ। ਮੈਂ ਡਿਪਾਰਟਮੈਂਟ ਵਿੱਚ ਐਜ਼ ਏ ਬਲਾਕ ਕੋਆਰਡੀਨੇਟਰ ਕੰਮ ਕਰ ਰਹੀ ਹਾਂ ਤੇ ਅੱਜ ਦਾ ਜਿਹੜਾ ਫੰਕਸ਼ਨ ਕੀਤਾ ਗਿਆ, ਉਹ ਸਾਡੇ ਡਿਪਾਰਟਮੈਂਟ ਵਾਟਰ ਸਪਲਾਈ ਤੇ ਸੈਨੀਟੇਸ਼ਨ ਡਿਪਾਰਟਮੈਂਟ ਵੱਲੋਂ ਕੀਤਾ ਗਿਆ, ਜੋ ਕਿ ਅੰਤਰਰਾਸ਼ਟਰੀ ਮਹਿਲਾ ਦਿਵਸ ਦੇ ਸੰਦਰਭ ਦੇ ਵਿੱਚ ਅੱਜ ਦਾ ਜਿਹੜਾ ਫੰਕਸ਼ਨ ਹੈ, ਆਰਗੇਨਾਈਜ਼ ਕੀਤਾ ਗਿਆ।
ਕੀ ਕੀ ਇਹਦੀ ਸਿੱਖਿਆ ਮਿਲਦੀ ਹੈ?
ਸਰ, ਸਿੱਖਿਆ ਅੱਜ ਜਿਹੜੀਆਂ ਮਤਲਬ ਲੇਟੈਸਟ ਜਿਹੜੇ ਇਸ਼ੂਜ਼ ਨੇ, ਸਭ ਤੋਂ ਪਹਿਲਾਂ ਤਾਂ ਹੈਲਥ ਐਂਡ ਹਾਈਜੀਨ ਨੂੰ ਲੈ ਕੇ ਜਿਹੜੀਆਂ ਮਹਿਲਾਵਾਂ ਦੇ ਵਿੱਚ ਬਹੁਤ ਜਿਹੜਾ ਜ਼ਰੂਰੀ ਹੈ, ਜਿਹੜੀ ਇਸ ਚੀ- ਵਿਸ਼ੇ ਨੂੰ ਜਿਹੜਾ ਮਤਲਬ ਉਹਨਾਂ ਨੂੰ ਸ- ਸ- ਸ਼ਾਮਿਲ ਕਰਨਾ ਇਸ ਪ੍ਰੋਗਰਾਮ ਦੇ ਵਿੱਚ, ਉਹ ਚ ਹੈਲਥ ਐਂਡ ਹਾਈਜੀਨ ਨੂੰ ਲੈ ਕੇ ਅੱਜ ਜਿਹੜੇ ਕਾਫੀ ਲੈਕਚਰ ਦਿੱਤੇ ਗਏ। ਇਸ ਤੋਂ ਇਲਾਵਾ ਤਾਂ ਵੂਮਨ ਜਿਹੜੀ ਸੇਫਟੀ ਹੈ, ਸੈਲਫ ਡਿਫੈਂਸ ਨੂੰ ਲੈ ਕੇ ਜਿਹੜੀ ਹੈ, ਉਹਦੇ ਬਾਰੇ ਜਾਣਕਾਰੀ ਦਿੱਤੀ ਗਈ। ਇਸ ਤੋਂ ਇਲਾਵਾ ਜਿਹੜੇ ਹੈ ਅ, ਜਿਹੜੇ ਵੂਮਨ ਦੇ ਪਾਰਟਿਸਿਪੇਸ਼ਨ ਹੈ ਵਾਟਰ ਸਪਲਾਈ ਤੇ ਸੈਨੀਟੇਸ਼ਨ ਡਿਪਾਰਟਮੈਂਟ ਦੇ ਥਰੂ, ਜਿਹੜੀ as a woman G P W S C committee member ਆ ਤੇ ਸਰਪੰਚਸ ਨੇ ਵੂਮਨ, ਉਹਨਾਂ ਨੇ ਅੱਜ ਜਿਹੜੀ ਹੈ ਪਾਰਟਿਸਿਪੇਟ ਕੀਤਾ ਹੈ ਤੇ ਉਹਨਾਂ ਨੇ ਵੱਧ ਚੜ੍ਹ ਕੇ ਇਹ 'ਚ ਅ, ਜਿਹੜਾ ਸਾਰੇ ਪ੍ਰੋਗਰਾਮ ਨੂੰ ਬਹੁਤ ਇੰਜੋਏ ਕੀਤਾ ਹੈ।
ਜਿਵੇਂ ਕਿ ਅੱਜ ਕੱਲ੍ਹ ਮਹਿਲਾਵਾਂ ਦੇ ਨਾਲ, ਕੁੜੀਆਂ ਦੇ ਨਾਲ ਕਾਫੀ ਧੱਕੇ ਹੋ ਰਹੇ ਆ, ਇਹਦੇ ਬਾਰੇ ਕੀ ਕਹਿਣਾ?
ਸਰ, ਮੈਂ ਉਹਦੇ ਬਾਰੇ ਤਾਂ ਜਿ- ਜਿਵੇਂ ਕਿ ਅੱਜ ਸਾਡੇ ਪ੍ਰੋਗਰਾਮ ਦੇ ਵਿੱਚ ਵੀ ਸ਼ਾਮਿਲ ਕੀਤਾ ਗਿਆ ਹੈ ਕਿ ਜਿਹੜੇ ਮਹਿਲਾਵਾਂ ਦੇ ਵਿੱਚ ਜਿਹੜੇ ਨਾਲ ਮਤਲਬ ਕੋਈ ਵੀ ਕਹਿ ਲਓ ਜਿਹੜੀ ਹੈ ਮਿਸ ਹੈਪਨਿੰਗਸ ਹੋ ਰਹੀਆਂ ਨੇ, ਉਹ ਅੱਜ ਦੇ ਟਾਈਮ ਦੇ ਵਿੱਚ ਉਹ ਉਹਨਾਂ ਦੇ ਲਈ ਸਭ ਤੋਂ ਪਹਿਲਾਂ ਸਾਨੂੰ ਅਵੇਅਰ ਹੋਣਾ ਬਹੁਤ ਜ਼ਰੂਰੀ ਹੈ। ਔਰ ਜਿਵੇਂ ਕਿ ਸਾਡਾ ਡਿਪਾਰਟਮੈਂਟ ਵਾਟਰ ਸਪਲਾਈ ਤੇ ਸੈਨੀਟੇਸ਼ਨ ਡਿਪਾਰਟਮੈਂਟ ਜਿਹੜਾ ਮਹਿਲਾਵਾਂ ਦੀ ਜਿਹੜੀ ਪਾਰਟਿਸਿਪੇਸ਼ਨ ਹੈ, ਉਹਨੂੰ ਬਹੁਤ ਜ਼ਿਆਦਾ ਵੱਧ ਚੜ੍ਹ ਕੇ ਜਿਹੜਾ ਉਹਨੂੰ ਅ, ਮ, ਅੱਗੇ ਵਧਾਉਂਦਾ ਹੈ। ਇਸ ਲਈ ਮਤਲਬ ਅੱਜ ਦੇ ਪ੍ਰੋਗਰਾਮ ਵਿੱਚ ਸਾਡੇ ਸਾਡੇ ਪ੍ਰੋਗਰਾਮ ਵਿੱਚ ਖਾਸ ਕਰਕੇ ਇਹ ਟੌਪਿਕ ਜਿਹੜਾ ਸ਼ਾਮਿਲ ਕੀਤਾ ਗਿਆ ਹੈ ਕਿ ਵੂਮਨ ਸੇਫਟੀ ਜਿਹੜੀ ਹੈ ਜਾਂ ਔਰਤਾਂ ਨੂੰ ਸੈਲਫ ਡਿਫੈਂਸ ਜਾਂ ਬੱਚੀਆਂ ਨੂੰ ਸੈਲਫ ਡਿਫੈਂਸ ਸਿਖਾਉਣਾ ਬਹੁਤ ਜ਼ਰੂਰੀ ਹੈ। ਉਹਦੇ ਬਾਰੇ ਅੱਜ ਇਹ ਪ੍ਰੋਪਰ ਜਾਣਕਾਰੀ ਦਿੱਤੀ ਗਈ ਹੈ, ਕਿਉਂਕਿ ਆਉਣ ਵਾਲੇ ਟਾਈਮ ਦੇ ਵਿੱਚ ਇਹ ਚੀਜ਼ਾਂ ਜਿਹੜੀਆਂ ਨੇ, ਉਹ ਸ- ਜਿੰਨੀ ਸਟੱਡੀ ਸਾਡੇ ਲਈ ਜ਼ਰੂਰੀ ਹੈ, ਉਦਾਂ ਹੀ ਜਿਹੜੀ ਵੂਮਨ ਸੇਫਟੀ ਹੈ, ਸੈਲਫ ਡਿਫੈਂਸ ਹੈ, ਉਸ ਦੇ ਬਾਰੇ ਜਾਣਕਾਰੀ ਹੋਣਾ ਤੇ ਉਸ ਦੇ ਬਾਰੇ ਸਿਖਲਾਈ ਹੋਣਾ ਬਹੁਤ ਜ਼ਰੂਰੀ ਹੈ ਜੀ।
ਕੀ ਸਿੱਖਿਆ ਦਓਗੇ, ਕੀ ਸੰਦੇਸ਼ ਦਓਗੇ ਜੋ ਮਹਿਲਾਵਾਂ ਨੂੰ?
ਸਰ, ਮਹਿਲਾਵਾਂ ਨੂੰ ਇਹੀ ਸੰਦੇਸ਼ ਹੈ ਕਿ ਜਿਹੜੀ ਵੱਧ ਤੋਂ ਵੱਧ ਜਿਹੜੀ ਪਾਰਟਿਸਿਪੇਸ਼ਨ ਹੈ ਹਰ ਇੱਕ ਪ੍ਰੋਜੈਕਟ ਦੇ ਵਿੱਚ ਕਰਨ। ਜਿਵੇਂ ਅੱਜ ਸਾਡੇ ਪ੍ਰੋਗਰਾਮ ਦੇ ਵਿੱਚ ਜਿਹੜੀ ਨੇ ਆਲ ਵੂਮਨ ਪਾਰਟਿਸਿਪੇਸ਼ਨ ਜਿਹੜੀ ਕਮੇਟੀ ਜੀਪੀਡਬਲਯੂਐਸਸੀ ਕਮੇਟੀਆਂ ਦੋ ਜਿਹੜੀਆਂ ਨੇ, ਉਹ ਸਾਡੇ ਪ੍ਰੋਗਰਾਮ ਸ਼ਾਮਲ ਹੋਈ, ਇੱਕ ਪਪਰਾਲੀ ਆਲ ਵੂਮਨ ਜੀਪੀਡਬਲਯੂਐਸਸੀ ਕਮੇਟੀ ਪਪਰਾਲੀ ਤੇ ਜੀ ਆਲ ਵੂਮਨ ਜੀਪੀਡਬਲਯੂਐਸਸੀ ਕਮੇਟੀ ਜਿਹੜੀ ਹੈ ਤਾਜਪੁਰਾ, ਉਹਨਾਂ ਦੋਨਾਂ ਨੇ ਪਾਰਟਿਸਿਪੇਸ਼ਨ ਦੋਨਾਂ ਕਮੇਟੀਆਂ ਦੀ ਸੀ। ਇਸ ਤੋਂ ਇਲਾਵਾ ਵੀ ਜਿਹੜੇ ਅ, ਮਹਿਲਾਵਾਂ ਸਰਪੰਚ ਨੇ, ਪਲੱਸ ਜਿਹੜੇ ਅ, ਮਹਿਲਾਵਾਂ ਜਿਹੜੀਆਂ ਜੀਪੀਡਬਲਯੂਐਸਸੀ ਦੀ ਅ, ਜਿਹੜੇ ਹਿੱਸੇਦਾਰ ਨੇ, ਭਾਗੀਦਾਰ ਨੇ, ਮੈਂਬਰਸ ਨੇ, ਉਹ ਸਾਰੇ ਇਸ ਪ੍ਰੋਗਰਾਮ 'ਚ ਸ਼ਾਮਿਲ ਹੋਏ ਤੇ ਸਭ ਨੇ ਜਿਹੜਾ ਹੈ ਆਪਣੇ ਤਰ੍ਹਾਂ ਤਰ੍ਹਾਂ ਦੀ ਜਾਣਕਾਰੀ ਲਿੱਤੀ। ਇਹਦੇ ਵਿੱਚ ਅਸੀਂ ਅ, ਜਿਹੜੀ ਵਾਟਰ ਟੈਸਟਿੰਗ ਜਿਹੜੀ ਸਾਡੇ ਡਿਪਾਰਟਮੈਂਟ ਵੱਲੋਂ ਹਰ ਇੱਕ ਪਿੰਡ ਦੇ, ਪੰਜਾਬ ਦੇ ਲਗਭਗ ਸਾਰੇ ਪਿੰਡਾਂ ਦੇ ਵਿੱਚ ਜਿਹੜੀਆਂ ਪੰਜ ਪੰਜ ਔਰਤਾਂ ਨੂੰ ਜਿਹੜਾ ਟ੍ਰੇਨਡ ਕੀਤਾ ਗਿਆ ਵਾਟਰ ਸਪਲਾਈ ਦੇ ਜਿਹੜੀ ਡਿਪਾਰਟਮੈਂਟ ਵੱਲੋਂ ਪਾਣੀ ਨੂੰ ਟੈਸਟ ਕਰਨ ਦੇ ਲਈ। ਸੋ ਅੱਜ ਉਹ ਪਾਣੀ ਨੂੰ ਟੈਸਟ ਕਰਨ ਲਈ ਉਹ ਪਿੰਡਾਂ ਦੇ ਵਿੱਚੋਂ ਮਹਿਲਾਵਾਂ ਅੱਗੇ ਆਈਆਂ ਤੇ ਉਹਨਾਂ ਵਿੱਚ ਕੰਪੀਟੀਸ਼ਨ ਕਰਵਾਇਆ ਗਿਆ, ਜਿਹਦੇ ਵਿੱਚ ਕਕਰਾਲੀ ਜਿਹੜੇ ਪਿੰਡ 'ਚ ਅਸੀਂ ਸੈਲੀਬ੍ਰੇਟ ਕਰ ਰਹੇ ਹਾਂ, ਇਹਨਾਂ ਦੀਆਂ ਮਹਿਲਾਵਾਂ ਜਿਹੜੀਆਂ ਨੇ ਉਹ ਫਰਸਟ ਆਈਆਂ ਨੇ ਤੇ ਪਪਰਾਲੀ ਪਿੰਡ ਦੀਆਂ ਮਹਿਲਾਵਾਂ ਵਾਟਰ ਟੈਸਟਿੰਗ ਦੇ ਵਿੱਚ ਜਿਹੜੀਆਂ ਸੈਕਿੰਡ ਪੋਜੀਸ਼ਨ ਉਹਨਾਂ ਨੇ ਹਾਸਲ ਕੀਤੀ ਹੈ। ਇਸ ਤੋਂ ਇਲਾਵਾ ਅਸੀਂ ਪਾਣੀ ਨਾਲ ਰਿਲੇਟਡ ਕੁਇਜ਼ ਰਖਵਾਏ ਸੀਗੇ, ਜਿਹੜੇ ਕੁਇਜ਼ ਮਤਲਬ ਬੱਚਿਆਂ ਨੇ ਤੇ ਮਹਿਲਾਵਾਂ ਨੇ ਜਿਨ੍ਹਾਂ ਨੇ ਉਹਨਾਂ ਨੂੰ ਪਾਣੀ ਨਾਲ ਸੰਬੰਧਿਤ ਕੁਇਜ਼ ਦਾ ਆਨਸਰ ਦਿੱਤਾ ਹੈ। ਤੇ ਇਸ ਤੋਂ ਇਲਾਵਾ ਜਿਹੜੀਆਂ ਪਾਣੀ ਨਾਲ ਸੰਬੰਧਿਤ ਕੋਈ ਬੋਲੀ, ਜਿਵੇਂ ਕਿ ਬੜੀ ਸੋਹਣੀ ਅੱਜ ਇੱਕ ਔਰਤ ਨੇ ਜਿਹੜੀ ਪਾਣੀ ਵਾਰ ਬੰਨੇ ਦੀ ਜਿਹੜਾ ਉਹਦੇ ਮਾਏ ਇਹ ਗਾ ਕੇ ਦੱਸਿਆ ਗਿਆ ਤੇ ਉਹਨਾਂ ਨੇ ਪ੍ਰਾਈਜ਼ ਲਿਆ ਵਾ। ਇਸ ਤਰੀਕੇ ਨਾਲ ਅੱਜ ਅਸੀਂ ਬਹੁਤ ਹੱਸਦੇ ਖੇਡਦੇ ਔਰ ਇੰਜੋਏ ਕਰਦੇ ਜਿਹੜਾ ਕਲਚਰਲ ਪ੍ਰੋਗਰਾਮ ਵੀ ਇਹ ਸ਼ਾਮਿਲ ਸੀਗਾ ਤੇ ਕਲਚਰਲ ਇਸ ਚੀਜ਼ ਨੂੰ ਇੰਜੋਏ ਕਰਦੇ ਸਭ ਨੇ ਬਹੁਤ ਇੰਜੋਏ ਕੀਤਾ ਹੈ, ਜਿਹਦੇ ਨਾਲ ਕਿ ਮਤਲਬ ਇਹਦਾ ਸਾਰਾ ਸ਼੍ਰੇਅ ਜਿਹੜਾ ਸਾਡੇ ਵਾਟਰ ਸਪਲਾਈ ਸੈਨੀਟੇਸ਼ਨ ਡਿਪਾਰਟਮੈਂਟ ਨੂੰ ਜਾਂਦਾ ਹੈ। ਇਸ ਤੋਂ ਇਲਾਵਾ ਸਾਡੇ ਐਕਸ਼ਨ ਸਾਹਿਬ ਮਾਈਕਲ ਜੀ ਤੇ ਸਾਡੇ ਐਸਡੀਓ ਸਾਹਿਬ ਜਿਹੜੇ ਮੋਰਿੰਡਾ ਬਲਾਕ ਦੇ ਰਮਨਦੀਪ ਸਿੰਘ ਜੀ, ਉਹ ਇਸ ਪ੍ਰੋਗਰਾਮ ਦੇ ਵਿੱਚ ਜਿਹੜੇ ਨੇ ਉਹ ਸ਼ਾਮਿਲ ਹੋਏ ਸੀਗੇ ਤੇ ਉਹਨਾਂ ਨੇ ਜਿਹੜੀ ਪ੍ਰਾਈਜ਼ ਡਿਸਟ੍ਰੀਬਿਊਸ਼ਨ ਸਾਰੀ ਪਿੰਡ ਪੰਚਾਇਤ ਕਕਰਾਲੀ, ਪਪਰਾਲੀ ਅਤੇ ਐਸਡੀਓ ਸਾਹਿਬ ਵੱਲੋਂ ਜਿਹੜੀ ਸਾਰਾ ਇਹ ਪ੍ਰੋਗਰਾਮ ਜਿਹੜਾ ਉਹਦੀ ਪਾਰਟਿਸਿਪੇਸ਼ਨ ਕੀਤੀ।
ਇੱਥੇ ਸਟਾਲਾਂ ਵੀ ਲਗਾਈਆਂ ਗਈਆਂ ਸੀ, ਜਿਵੇਂ ਕਿ ਅਚਾਰ ਦੀ, ਕੱਪੜਿਆਂ ਦੀ।
ਹਾਂਜੀ, ਇਹ ਜਿਹੜੀ ਅਸੀਂ ਹੋਰ ਡਿਪਾਰਟਮੈਂਟਸ ਨੂੰ ਵੀ ਬੁਲਾਇਆ ਸੀਗਾ, ਜਿਵੇਂ ਕਿ ਐਸ ਐਲ ਆਰ ਆਰ ਐਮ ਤੋਂ ਮੈਡਮ ਹਰਦੀਪ ਕੌਰ ਆਏ ਸੀਗੇ ਤੇ ਉਹਨਾਂ ਨੂੰ ਨਾਲ ਇਹ ਵੀ ਇਨਵਾਈਟ ਕੀਤਾ ਗਿਆ ਸੀ ਕਿ ਜਿਹੜੀ ਵੀ ਉਹ ਪਿੰਡਾਂ ਦੇ ਵਿੱਚ ਸਿਖਲਾਈ ਦਿੰਦੇ ਨੇ ਔਰਤਾਂ ਨੂੰ, ਜਿਹੜੀ ਜਿਵੇਂ ਹੱਥ ਦੇ ਕੰਮਾਂ ਦੀ ਸਿਖਲਾਈ ਹੋ ਗਈ, ਕਢਾਈ ਸਿਲਾਈ ਕਢਾਈ ਦੀ ਜਾਂ ਬਿਊਟੀਸ਼ਨ ਦੀ ਜਾਂ ਅਚਾਰ ਅਚਾਰ ਮੁਰੱਬੇ ਦੀ, ਉਹਨਾਂ ਨੂੰ ਇਨਵਾਈਟ ਕੀਤਾ ਗਿਆ ਸੀ ਕਿ ਉਹ ਲੇਡੀਜ਼ ਨੂੰ ਵੀ ਨਾਲ ਲੈ ਕੇ ਆਉਣ, ਤਾਂ ਕਿ ਜਿਹੜੀਆਂ ਇੱਥੇ ਅਸੀਂ ਅੱਜ ਮੈਂਬਰਸ ਜਾਂ ਮਹਿਲਾਵਾਂ ਸ਼ਾਮਿਲ ਹੋਈਆਂ ਨੇ ਉਹਨਾਂ ਨੂੰ ਇੱਕ ਮੋਟੀਵੇਸ਼ਨ ਮਿਲੇ ਕਿ ਜੇ ਇਹ ਕਰ ਸਕਦੇ ਨੇ ਤੇ ਅਸੀਂ ਕਿਉਂ ਨਹੀਂ। ਤੇ ਪਲੱਸ ਜਿਹੜੀ ਮਤਲਬ ਔਰਤਾਂ ਇਹ ਪਿੰਡਾਂ 'ਚ ਕੰਮ ਕਰ ਰਹੀਆਂ ਨੇ, ਉਹ ਬਾਕੀ ਪਿੰਡਾਂ ਵਾਲਿਆਂ ਨੂੰ ਪਤਾ ਲੱਗਣਾ ਚਾਹੀਦਾ ਤਾਂ ਕਿ ਜਿਹੜੀ ਉਹਨਾਂ ਦੀ ਆਮਦਨ ਦਾ ਜਿਹੜਾ ਸਾਧਨ ਬਣ ਸਕੇ। ਇਸ ਲਈ ਅੱਜ ਕਈ ਤਰ੍ਹਾਂ ਦੇ ਜਿਹੜੇ ਅਚਾਰ ਦਾ, ਮੁਰੱਬੇ ਦਾ, ਜੂਟ ਦੇ ਬੈਗ, ਔਰਤਾਂ ਦੇ ਜਿਹੜੇ ਪਹਿਨਣ ਵਾਲੇ ਸੂਟ ਹੈ, ਉਸ ਤਰ੍ਹਾਂ ਦੀ ਅੱਜ ਸਟਾਲਾਂ ਲਗਾਈਆਂ ਗਈਆਂ ਸੀ। Thank you sir.
Young blood.